ਸੱਤ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦਾ ਪਿਛੋਕੜ ਦੂਸਰੀਆਂ ਪਾਰਟੀਆਂ 'ਚ ਬਦਲ ਬਦਲ ਕੇ ਅਪੋਰਚੁਨਿਸਟ ਕਹਿ ਦਿਓ ਉਹਨਾਂ ਨੂੰ, ਔਰ ਉਹ ਲੋਕ ਨੇ ਜਿਹਨਾਂ ਨੇ ਆ ਕੇ ਇਹ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। ਮੈਨੂੰ ਡਾਊਟ ਵੀ ਪੈਂਦਾ ਕਿ ਜਿਹੜੇ ਆਹ ਕਈ ਸੀਟਾਂ 'ਤੇ ਮਾੜੇ ਕੈਂਡੀਡੇਟ ਦਿੱਤੇ ਨੇ, ਇਹ ਜਿਹੜਾ ਸੀਕਰੇਟ ਵੈਸੇ ਨਹੀਂ ਅਲਾਇੰਸ ਹੋਇਆ ਪੰਜਾਬ 'ਚ, ਇਹ ਜਿਹੜਾ ਸੀਕਰੇਟ ਅਲਾਇੰਸ ਤਾਂ ਨਹੀਂ ਕਿਤੇ ਵੀ ਜਾਣ ਕੇ ਖੜੇ ਇਹੋ ਜਿਹੇ ਕਰ ਦੋ ਵੀ ਉਹ ਦੂਸਰੀ ਪਾਰਟੀ ਨੂੰ ਫਾਇਦਾ ਹੋ ਜਾਵੇ। ਬਿਨਾਂ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ, ਜਿਹੜੇ ਜਿਹਦੇ ਟ੍ਰੈਡੀਸ਼ਨਲ ਨੇ। ਇਹ ਤਾਂ ਬਾਰਾਂ 'ਚ ਜੁਆਇਨ ਕੀਤੇ ਨੇ ਕਾਂਗਰਸ। ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ, ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਆ। ਕੋਈ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ, ਬਾਕੀਆਂ ਨੂੰ ਡੀ 'ਚ ਬਣਨ ਹੀ ਨਹੀਂ ਦਿੰਦੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ, ਇਹ ਰਿਵਿਊ ਕਰ ਕਰਨ ਸੀ, ਟਿਕਟਾਂ ਰਿਵਿਊ ਕਰਨ। ਕਿਆ ਉਹਨਾਂ ਨੂੰ ਪਤਾ ਨਹੀਂ ਰਿਪੋਰਟਾਂ ਵੀ ਇਹ ਸੀਟਾਂ ਹਾਰ ਰਹੀਆਂ ਸਾਡੀਆਂ? ਰਿਵਿਊ ਕਿਉਂ ਨਹੀਂ ਕਰਦੇ? ਕਿਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇਣ ਜਿਹੜਾ ਜਿੱਤ ਸਕਦਾ। ਦਲ ਬਦਲੂਆਂ ਨੂੰ ਸਾਡੇ ਸਿਰਾਂ 'ਤੇ ਬਾਉਣਾ ਹੈ। ਲੈਟਰ ਹਾਈ ਕਮਾਂਡ ਨੂੰ ਲਿਖਿਆ ਸੀ ਕਿ ਜਿਹੜੇ ਟ੍ਰੈਡੀਸ਼ਨਲ ਕਾਂਗਰਸਮੈਨ ਨੇ, ਜਿਨ੍ਹਾਂ ਨੇ ਈਵਨ ਮਿਲੀਟੈਂਸੀ ਦਾ ਜ਼ਮਾਨਾ ਵੀ ਦੇਖਿਆ, ਐ ਕਾਲਾ ਦੌਰ ਵੀ ਦੇਖਿਆ ਹੈ ਜੀ, ਕਾਂਗਰਸ ਢਹਿੰਦੀ ਕਲਾ 'ਚ ਜਿਨ੍ਹਾਂ ਨੇ ਦੇਖੀ, ਜਦੋਂ ਕਿ ਕਾਂਗਰਸ ਦਾ ਕੋਈ ਝੰਡਾ ਨਹੀਂ ਚੱਕਣ ਨੂੰ ਤਿਆਰ ਸੀ, ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਛੱਬੀ ਹਜ਼ਾਰ ਲੋਕਾਂ ਦੇ ਕਤਲ ਹੋਏ, ਉਸ ਸਮੇਂ ਕਾਂਗਰਸ ਦੇ ਲੀਡਰਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਕਾਂਗਰਸ ਦੇ ਸੋਲਾਂ ਸੌ ਦੇ ਕਰੀਬ ਲੀਡਰ ਮਾਰੇ ਗਏ। ਅੱਜ ਉਹ ਜਿਹੜੇ ਟ੍ਰੈਡੀਸ਼ਨਲ ਪਰਿਵਾਰ ਨੇ, ਜਿਹੜੇ ਕਿ ਕਾਂਗਰਸ ਜਿਨ੍ਹਾਂ ਦੇ ਜਿਨ੍ਹਾਂ ਨੇ ਖੜ੍ਹੀ ਕੀਤੀ, ਜਿਨ੍ਹਾਂ ਨੇ ਦੁਬਾਰਾ ਰਿਵਾਈਵ ਕੀਤੀ ਕਾਂਗਰਸ, ਉਹ ਪਰਿਵਾਰਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਔਰ ਉਹ ਲੋਕ ਜਿਹੜੇ ਕਾਫੀ ਉਹ ਲੋਕ ਐਂਟਰ ਕਰ ਗਏ ਕੈਪਟਨ ਅਮਰਿੰਦਰ ਸਿੰਘ ਦੇ ਜ਼ਮਾਨੇ ਤੋਂ, ਜਿਹੜੇ ਕਿਸੇ ਟਾਈਮ ਪੰਜਾਬ 'ਚ ਮਿਲੀਟੈਂਸੀ ਦੀ ਸਪੋਰਟ ਕਰਦੇ ਤੇ ਖਾਲਿਸਤਾਨ ਦੀ ਡਿਮਾਂਡ ਕਰਦੇ ਤੇ ਖਾਲਿਸਤਾਨ ਦੇ ਨਾਂ ਦੇ ਉੱਤੇ ਚੋਣਾਂ ਲੜਦੇ ਰਹੇ, ਉਹ ਕਾਂਗਰਸ 'ਚ ਐਂਟਰ ਕਰਕੇ ਕਾਂਗਰਸ ਦੇ ਵਿੱਚ ਉਹਨਾਂ ਨੇ ਕਾਂਗਰਸ ਦਾ ਐਟਮੋਸਫੀਅਰ ਖਰਾਬ ਕਰਤਾ। ਉਸ ਟਾਈਮ ਵੀ ਮੈਂ ਵਿਰੋਧ ਕਰਦਾ ਰਿਹਾ, ਐਸੀ ਗੱਲ ਨਹੀਂ ਹੈ। ਰਿਪੀਟਡਲੀ ਚੌਦਾਂ ਤੋਂ ਮੈਂ ਆਪਣੇ ਬਾਈ ਰਾਈਟਿੰਗ ਪਰਸਨਲ ਲੈਵਲ 'ਤੇ ਕਹਿੰਦਾ ਰਿਹਾ।
ਔਰ ਉਹਨਾਂ ਚੀਜ਼ਾਂ 'ਤੇ ਮੈਂ ਕਹਿ ਸਕਦਾ ਕਿ ਜੇ ਸਾਡੀ ਲੀਡਰਸ਼ਿਪ ਇਸ ਗੱਲ 'ਤੇ ਕੋਈ ਗੌਰ ਕਰਦੀ ਤਾਂ ਅੱਜ ਕਾਂਗਰਸ ਨੂੰ ਪੰਜਾਬ 'ਚ ਇਹ ਦਿਨ ਨਹੀਂ ਦੇਖਣੇ ਪੈਣੇ। ਪਿਛਲੀ ਸਰਕਾਰ ਦੇ ਵਿੱਚ ਵੀ ਮੈਂ ਬੜੇ ਇਸ਼ੂ ਚੱਕੇ, ਖਾਸ ਤੌਰ 'ਤੇ ਮੈਜੋਰਟੀ ਜਿਹੜੇ ਗਰੀਬ ਹੈ, S C, O B C, ਗਰੀਬ ਜੱਟ ਜਿਹੜਾ ਨੌਨ ਜੀ ਜਿਹੜਾ ਜ਼ਮੀਨ ਲੈਂਡਲੈਸ ਹੈ ਹੈ ਜੀ, ਦਿਹਾੜੀ ਜੋਤੇ ਕਰਦੇ ਨੇ ਜੱਟ ਵੀ ਅੱਜ ਕੱਲ੍ਹ ਸ਼ਡਿਊਲ ਕਾਸਟਾਂ ਵਰਗੇ ਹੀ ਆ, ਜ਼ਮੀਨਾਂ ਵਾਲੇ ਵੀ ਘੱਟੇ ਆ, ਬਹੁਤ ਥੋੜ੍ਹੇ ਰਹਿ ਗਏ ਨੇ, ਪਰ ਇਹਨਾਂ ਦੇ ਇਸ਼ੂ ਵੀ ਉਹ ਚੱਕਦੇ ਰਹੇ ਆ। ਪਰ ਜਿਹੜਾ ਪਿਛਲੀ ਸਰਕਾਰ ਸੀ, ਤੁਹਾਨੂੰ ਵੀ ਮੀਡੀਆ ਵੀ ਤੁਹਾਨੂੰ ਮੈਂ ਇੰਟਰਵਿਊਆਂ ਬਹੁਤ ਦਿੰਦਾ ਰਿਹਾ, M P M L A ਦੀਆਂ ਮੀਟਿੰਗਾਂ 'ਚ ਵੀ ਸਾਰੇ M P M L A scholarship the issue ਹੋਇਆ, ਗੈਰ ਕਾਨੂੰਨੀ ਸ਼ਰਾਬ ਦੀਆਂ ਫੈਕਟਰੀਆਂ ਹਾਂਜੀ, ਡਰੱਗ ਵਿਕਦਾ ਰਿਹਾ, ਨਸ਼ੇ ਵਿਕਦੇ ਰਹੇ, ਮਾਈਨ ਦਾ ਕੰਮ ਕਾਰ ਚੱਲਦਾ ਰਿਹਾ, ਗੈਰ ਕਾਨੂੰਨੀ ਲੈਂਡ ਜ਼ਮੀਨਾਂ ਦੇ ਕਬਜ਼ੇ, ਜਾਣੀ ਕਈ ਤਰ੍ਹਾਂ ਦਾ ਮਾਫੀਆ ਪੰਜਾਬ 'ਚ ਪਿਛਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਪ੍ਰਸਤੀ 'ਚ ਚੱਲਦਾ ਰਿਹਾ। ਉਦੋਂ ਮੈਂ ਹਰ ਮੀਟਿੰਗ 'ਚ, ਚਾਹੇ M L A M P the meeting ਹੈ, ਇੱਥੇ ਵੀ ਰੇਜ਼ ਕੀਤਾ, ਰਾਜ ਸਭਾ 'ਚ ਵੀ ਕਰਦਾ ਰਿਹਾ, ਹਾਈ ਕਮਾਂਡ ਨੂੰ ਵੀ ਦੱਸਦਾ ਰਿਹਾ। ਪਰ ਅਫਸੋਸ ਉਦੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸੀ ਉਸ ਸਮੇਂ ਦੇ, ਹੁਣ ਜਿਹੜੇ ਮੌਜੂਦਾ ਹੈਗੇ ਵੀ, ਔਰ ਜਿਹੜੇ ਐਕਸ ਮਿਨਿਸਟਰ ਐਮ ਐਲ ਏ, ਖਾਸ ਤੌਰ 'ਤੇ ਸਾਡੇ ਵਰਗ ਦੇ, ਕੋਈ ਨਹੀਂ ਇਹ ਕਿਸੇ ਵੀ ਇਸ਼ੂ ਦਾ, ਚਾਹੇ ਉਹ ਮੰਤਰੀ ਤੇ ਚਾਹੇ ਉਹ ਐਮ ਪੀ ਤੇ, ਸਕਾਲਰਸ਼ਿਪ ਇਸ਼ੂ 'ਤੇ ਨਹੀਂ ਕੋਈ ਬੋਲਿਆ, ਕੋਈ ਗੈਰ ਕਾਨੂੰਨੀ ਸ਼ਰਾਬ ਦੀਆਂ ਭੱਠ ਫੈਕਟਰੀਆਂ ਚੱਲਣ ਨਾਲ ਜਿਹੜੇ ਲੋਕ ਮਾਰੇ ਗਏ, ਇੱਕ ਸੌ ਚੌਦਾਂ ਮਰੇ, ਤਿੰਨ ਸੌ ਛਿਆਲੀ ਦੇ ਕਰੀਬ ਹੋਸਪਿਟਲਾਈਜ਼ ਹੋਏ, ਕਿਡਨੀਆਂ ਫੇਲ ਹੋਈਆਂ, ਅੱਖਾਂ ਗਈਆਂ। ਇਹ ਇਸ਼ੂ 'ਤੇ ਜਿਹੜੀ ਐਸੀਆਂ ਦੇ ਸੀ, ਜ਼ਮੀਨਾਂ ਦੇ ਪੰਜ ਮਰਲਿਆਂ ਦੇ ਪਲਾਟ ਹੈ ਜੀ, ਨੌਕਰੀਆਂ ਦਾ ਸਵਾਲ ਸੀ। ਇਹ ਕਿਉਂਕਿ ਪਿਛਲੇ ਪੰਜ ਸੱਤ ਸਾਲਾਂ 'ਚ ਨੌਕਰੀ ਵੀ ਦਿੱਤੀ ਨਹੀਂ ਗਈ ਸਾਡੀ ਕੈਪਟਨ ਸਰਕਾਰ 'ਚ। ਈਵਨ ਕੰਟਰੋ ਜਿਹੜਾ ਠੇਕੇਦਾਰੀ ਸਿਸਟਮ ਸੀ ਉਹਦੇ ਵੀ ਅਸੀਂ ਵਿਰੋਧ ਕੀਤਾ। ਪਰ ਅਫਸੋਸ ਹੈ ਕਿ ਸਾਡੇ ਜਿਹੜੇ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਚੌਂਤੀ ਬੰਦੇ, ਅਸੀਂ ਦੂਜਿਆਂ ਨੂੰ ਵੀ ਦੋਸ਼ ਦਿੰਦੇ ਹਾਂ, ਪਰ ਜਿਹੜੇ ਰਿਜ਼ਰਵੇਸ਼ਨ ਦੇ ਤੌਰ 'ਤੇ ਜਿੱਤ ਕੇ M L A M P ਬਣਦੇ ਨੇ, ਉਹ ਗਰੀਬਾਂ ਦੇ ਸਿਰਫ certificate, M L A M P ਲਈ ਸਰਟੀਫਿਕੇਟ ਦੀ ਜ਼ਰੂਰਤ ਹੈ। ਬਾਕੀ ਮੈਂ ਸਮਝਦਾ ਉਹਨਾਂ ਨੇ ਆਪਣੀ ਟੈਨਿਓਰ ਦੇ ਵਿੱਚ ਕੋਈ ਇਸ਼ੂ ਚੱਕੇ ਨਹੀਂ ਹੈ। ਇਹ ਸਮਾਜ ਦੇ ਨਾਲ ਧੋਖਾ ਕੀਤਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਨਾਲ ਵੀ ਉਹ ਧੋਖਾ ਕਰਦੇ ਰਹੇ। ਔਰ ਜਿੱਥੋਂ ਤੱਕ ਮੈਂ ਲੈਟਰ ਦੀ ਗੱਲ ਕੀਤੀ ਹੈ ਕਿ ਇਹਨਾਂ ਨੇ ਬਾਰਾਂ ਟਿਕਟਾਂ ਇਸ ਟਾਈਮ ਅਨਾਉਂਸ ਕੀਤੀਆਂ ਨੇ, ਕੈਂਡੀਡੇਟ ਅਨਾਉਂਸ ਕੀਤੇ ਨੇ, ਬਾਰਾਂ ਚੋਂ ਮੈਂ ਕਹਿ ਸਕਦਾ ਕਿ ਸੱਤ ਇਹੋ ਜਿਹੇ ਬੰਦੇ ਨੇ ਜਿਹਨਾਂ ਨੇ ਪਾਰਟੀਆਂ ਬਦਲੀਆਂ, ਕਈ ਕਈ ਵਾਰੀ ਬਦਲ ਕੇ ਆਏ, ਕਾਂਗਰਸ 'ਚ ਚਲੇ ਗਏ, ਆਏ ਚਲੇ ਗਏ। ਇਹ ਸਿਰਫ ਪੰਜ ਚਾਰ ਪੰਜ ਬੰਦੇ ਨੇ ਜਿਹੜੇ ਕਿ ਟ੍ਰੈਡੀਸ਼ਨ ਫੈਮਲੀਆਂ ਚੋਂ ਆਏ ਹੋਏ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਬਲੱਡ 'ਚ ਕਾਂਗਰਸ ਹੈ। ਸੱਤ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦਾ ਪਿਛੋਕੜ ਦੂਸਰੀਆਂ ਪਾਰਟੀਆਂ 'ਚ ਬਦਲ ਬਦਲ ਕੇ ਅਪੋਰਚੁਨਿਸਟ ਕਹਿ ਦਿਓ ਉਹਨਾਂ ਨੂੰ, ਔਰ ਉਹ ਲੋਕ ਨੇ ਜਿਹਨਾਂ ਨੇ ਆ ਕੇ ਇਹ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ।
ਇਹਨੂੰ ਡਿਮਾਂਡ ਕੀ ਕੀਤੀ ਗਈ ਹੈ ਲੈਟਰ ਰਾਹੀਂ?
ਨਹੀਂ, ਮੈਂ ਇਹ ਕੀਤਾ ਵੀ ਜਿਹੜੇ ਜਦੋਂ ਤੁਹਾਡੇ ਕੋਲ ਦੇਖੋ, ਜਿੱਤ ਹਾਰ ਕਰਮਾਂ ਦੀ ਹੈ, ਕੋਈ ਗਰੰਟੀ ਲੈ ਕੇ ਦੀ ਹੈ ਵੀ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਿੱਤਣੇ ਆ। ਕਿਸੇ ਨੂੰ ਇਗਨੋਰ ਕਰ ਦੇਣਾ, ਜਿਹੜਾ ਪੁਰਾਣਾ ਕਾਂਗਰਸੀ ਹੈ, ਜਿਹੜੇ ਲਾਇਰ ਰਹੇ ਨੇ, ਉਹਨਾਂ ਦਾ ਕਸੂਰ ਇਹੀ ਹੈ ਵੀ ਉਹ ਕਾਂਗਰਸ ਚੋਂ ਇੱਧਰ ਉੱਧਰ ਨਹੀਂ ਹੋਏ, ਪਾਪੂਲਰ ਹੈ, ਸਰਵੇ ਵੀ ਉਹਨਾਂ ਦੇ ਹੱਕ 'ਚ ਹੈ, ਸਰਵੇ ਵੀ ਫਰਾਡੂਲੈਂਟ ਹੈ। ਹੁਣ ਕਈ ਟਿਕਟਾਂ ਕਈ ਵਾਰੀ ਕਹਿ ਦਿੰਦੇ ਜੀ ਹਲਕਾ ਇੰਚਾਰਜ ਖਿਲਾਫ ਤੇ, ਜੇ ਕਈ ਜਗ੍ਹਾ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਹਲਕਾ ਇੰਚਾਰਜ ਵਿਰੋਧ ਕਰਦੇ ਨੇ, ਉੱਥੇ ਕਿਉਂ ਦੇਤੀਆਂ ਫਿਰ? ਇਹ ਪਿਕ ਐਂਡ ਚੂਜ਼ ਕੀਤੀ ਹੈ। ਔਰ ਉਹ ਅਰਬਾਂਪਤੀ ਲੋਕ ਨੇ ਜੀ, ਜਿਹੜੇ ਕੁਛ ਬੰਦੇ ਹੈਗੇ ਨੇ ਜੀ ਕਹਿ ਸਕਦੇ ਹਾਂ, ਪਰ ਜਦੋਂ ਤੁਸੀਂ ਟਿਕਟਾਂ ਬੰਦੇ ਦੀ ਲਾਈਕਿੰਗ 'ਤੇ ਦੇਖਣੀ ਹੈ, ਤੁਸੀਂ ਫਿਰ ਪਾਰਟੀ 'ਚ ਕਿਵੇਂ ਖੜੂ, ਸਟੈਂਡ ਕਿਵੇਂ ਕਰੂਗੀ? ਜਦੋਂ ਅਸੀਂ ਵਰਕਰ ਨੂੰ ਇਗਨੋਰ ਕਰਾਂਗੇ, ਜਿਹੜੇ ਤੁਹਾਡੇ ਪੰਜਾਹ ਪੰਜਾਹ ਸੱਠ ਸੱਠ ਸਾਲ ਜਿਨ੍ਹਾਂ ਨੇ ਮਾੜੇ ਸਮੇਂ 'ਚ ਸਾਥ ਦਿੱਤਾ, ਉਹ ਜਿੱਤ ਜਿੱਤ ਹਾਰ ਕਰਮਾਂ ਦੀ ਗੱਲ ਹੈ, ਪਰ ਉਹ ਪਾਪੂਲਰ ਨੇ, ਲੋਕ ਉਹਨਾਂ ਨੂੰ ਚਾਹੁੰਦੇ ਨੇ, ਲੋਕ ਪਿਆਰ ਕਰਦੇ ਨੇ। ਇਹੋ ਜਿਹੇ ਜਾਂ ਤੁਹਾਡੇ ਕੋਲ ਅਵੇਲੇਬਲ ਨਹੀਂ, ਸੀਨੀਅਰ ਲੀਡਰ ਹੈਗੇ ਨੇ। ਇੱਕ ਪਾਸੇ ਤੁਸੀਂ ਪਹਿਲਾਂ ਗੱਲ ਚਲਾਈ ਕਿ ਅਸੀਂ ਸੀਨੀਅਰ ਲੀਡਰ ਲੜਾਉਣੇ ਆ, ਜਦੋਂ ਕਾਂਗਰਸ ਦਾ ਪ੍ਰਧਾਨ ਲੜਾਤਾ, ਸੁੱਖੀ ਰੰਧਾਵਾ ਜੀ ਲੜਾਤੇ ਹੈ ਜੀ, ਟਕਸਾਲੀ ਨੇ, ਟ੍ਰੈਡੀਸ਼ਨਲ ਕਾਂਗਰਸਮੈਨ ਹੈ, ਇਸ 'ਚ ਕੋਈ ਸ਼ੱਕ ਨਹੀਂ ਹੈ, ਉਹ ਲੜਾਏ ਨੇ। ਫਿਰ ਬਾਕੀ ਸੀਨੀਅਰ ਫਿਰ ਤੁਸੀਂ ਆ ਡੈਪੂ ਜਿਹੜੇ ਦਲ ਬਦਲੂ ਲਿਆਂਦੇ ਨੇ, ਕਿਉਂ ਲਿਆਂਦੇ ਨੇ? ਮੈਨੂੰ ਡਾਊਟ ਵੀ ਪੈਂਦਾ ਕਿ ਜਿਹੜੇ ਆਹ ਕਈ ਸੀਟਾਂ 'ਤੇ ਮਾੜੇ ਕੈਂਡੀਡੇਟ ਦਿੱਤੇ ਨੇ, ਇਹ ਜਿਹੜਾ ਸੀਕਰੇਟ ਵੈਸੇ ਨਹੀਂ ਅਲਾਇੰਸ ਹੋਇਆ ਪੰਜਾਬ 'ਚ, ਇਹ ਜਿਹੜਾ ਸੀਕਰੇਟ ਅਲਾਇੰਸ ਤਾਂ ਨਹੀਂ ਕਿਤੇ ਵੀ ਜਾਣ ਕੇ ਖੜ੍ਹੇ ਇਹੋ ਜਿਹੇ ਕਰ ਦੋ ਵੀ ਉਹ ਦੂਸਰੀ ਪਾਰਟੀ ਨੂੰ ਫਾਇਦਾ ਹੋ ਜਾਵੇ, ਇਹ ਵੀ ਹੋ ਸਕਦਾ।
ਤੁਹਾਡੀ ਆਪਣੀ ਫਤਿਹਗੜ੍ਹ ਸਾਹਿਬ ਸੀਟ ਹੈ, ਇੱਥੇ ਤੁਸੀਂ ਰਿਹਾਇਸ਼ ਵੀ ਆ ਤੇ ਕਰਮ ਭੂਮੀ ਵੀ ਆ, ਇੱਥੇ ਕੀ ਲੱਗਦਾ ਤੁਹਾਨੂੰ, ਕਿਉਂਕਿ ਸਰਵੇ ਤਾਂ ਉਲਟ ਸੀਗਾ ਜੀ।
ਦੇਖੋ, ਗੱਲ ਇਹ ਨਹੀਂ ਹੈ, ਗੱਲ ਮੇਰਾ ਸਵਾਲ ਨਹੀਂ ਹੈ। ਅਸੀਂ ਤਾਂ ਜਾਨ ਤੇ ਹਥੇਲੀ 'ਤੇ ਰੱਖ ਕੇ ਕਾਂਗਰਸ ਨਾਲ ਖੜ੍ਹੇ ਰਹੇ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਪਹਿਲੀ ਮਈ ਲੰਘ ਕੇ ਗਈ ਹੈ, ਉੱਨੀ ਸੌ ਪਚਾਸੀ ਨੂੰ ਪਹਿਲੀ ਮਈ ਨੂੰ ਕਾਂਗਰਸ ਦੇ ਦਫ਼ਤਰ 'ਚ, ਜਿਹੜਾ ਮੇਰਾ ਦਫ਼ਤਰ ਸੀ, ਉੱਥੇ ਮਿਲੀਟੈਂਟ ਨੇ ਅਟੈਕ ਕੀਤਾ। ਚਾਰ ਬੰਦੇ ਮਰੇ, ਫੱਟੜ ਹੋਏ ਸੀਰੀਅਸ, ਇੱਕ ਬੰਦਾ ਮਰਿਆ, ਕੁਛ ਜ਼ਖਮੀ ਹੋਏ, ਮੈਂ ਬਚਿਆ। ਤਿੰਨ ਅਟੈਂਪਟ 'ਚ ਤਾਂ ਮੈਂ ਬਚਿਆ, ਇਹੋ ਜਿਹੇ ਮੇਰੇ ਵਰਗੇ ਬਹੁਤ। ਪਰ ਉਹ ਜਿਹੜੇ ਹੁਣ ਕੇਪੀ ਸਾਹਿਬ ਲਾ ਲਓ, ਕੇਪੀ ਸਾਹਿਬ ਦਾ ਫਾਦਰ ਅੱਤਵਾਦੀਆਂ ਨੇ ਮਾਰਿਆ ਜਲੰਧਰ ਦੇ ਵਿੱਚ। ਤਰਲੋਚਨ ਸਿੰਘ ਸੂੰਡ, ਦਰਸ਼ਨ ਸਿੰਘ ਕੇਪੀ ਉਹਦਾ ਫਾਦਰ ਸੀ, ਤਰਲੋਚਨ ਜਿਹੜਾ ਬੰਗਿਆਂ ਤੋਂ ਲੜਦਾ ਹੈ, ਇਹ ਉਹਦੇ ਪਿਤਾ ਜੀ ਚੌਧਰੀ ਜਗਤ ਰਾਮ, ਉਹ ਵੀ ਅੱਤਵਾਦ ਫਗਵਾੜੇ 'ਚ ਮਾਰਿਆ ਗਿਆ। ਇਹੋ ਜਿਹੇ ਬਹੁਤ ਹੈ, ਪੈਰਾ ਰਾਮ ਧੰਨੋਵਾਲੀ ਮਾਰੇ ਗਏ। ਹੁਸ਼ਿਆਰਪੁਰ ਦੇ ਵਿੱਚ ਚਲੇ ਜਾਓ, ਚੌਧਰੀ ਸੁੰਦਰ ਸਿੰਘ ਦਾ ਪਰਿਵਾਰ ਹੈ। ਇਹ ਜਿਹੜਾ ਕਰਮਜੀਤ ਕੌਰ ਜਲੰਧਰ ਜਿਹੜੀ ਪਿੱਛੇ ਇਲੈਕਸ਼ਨ ਲੜੀ ਸੀ, ਚੌਧਰੀ ਸੰਤੋਖ ਸਿੰਘ ਦੀ ਵਾਈਫ, ਜਿਹੜਾ ਯਾਤਰਾ ਕਾਂਗਰਸ ਦੀ ਯਾਤਰਾ, ਰਾਹੁਲ ਗਾਂਧੀ ਦੀ ਯਾਤਰਾ ਦੇ ਵਿੱਚ ਜਿਹਨੂੰ ਅਟੈਕ ਹੋਇਆ, ਮਾਰਿਆ ਗਿਆ। ਚਾਹੀਦਾ ਤਾਂ ਉਹਨੂੰ ਸੀ, ਕਾਂਗਰਸ ਉਹਨੂੰ ਸ਼ਹੀਦ ਦਾ ਦਰਜਾ ਦਿੰਦੀ ਪਾਰਟੀ ਲਈ, ਪਾਰਟੀ ਦੇ ਸੰਘਰਸ਼ 'ਚ ਮਰਿਆ ਨਾ, ਉਹਨੂੰ ਅਵਾਰਡ ਇਹੋ ਜਿਹਾ ਦੇ ਦਿੱਤਾ ਵੀ ਉਹ ਉਹਦੀ ਘਰ ਵਾਲੀ ਨੂੰ ਟਿਕਟ ਤੱਕ ਵੀ ਨਹੀਂ ਦਿੱਤਾ। ਕਿਉਂ ਬਈ? ਇਹ ਇੱਧਰੋਂ ਲਿਜਾ ਕੇ ਚੰਨੀ ਨੂੰ ਕਿਤੇ ਹੋਰ ਦੇ ਦਿੰਦੇ, ਜੇ ਇੰਨਾ ਹੀ ਤੁਹਾਡਾ ਬਹੁਤਾ ਨੇੜੇ ਦਾ ਸੰਬੰਧ ਨੇ। ਹੈ ਜਿਹੜਾ ਆਪ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ, ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ ਹੋਇਆ ਹੈ। ਇਸ ਕਰਕੇ ਕਾਂਗਰਸ ਜਿਹੜੇ ਟ੍ਰੈਡੀਸ਼ਨਲ ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਟ੍ਰੈਡੀਸ਼ਨਲ ਕਾਂਗਰਸ ਫੈਮਿਲੀ ਹੈ, ਐਸਸੀ ਔਰ ਨਾਨ ਐਸਸੀ, ਐਸਸੀ ਤਾਂ ਸਾਰੀ ਖਤਮ ਕਰਤੇ। ਬਿਨਾਂ ਚੰਨੀ ਤੋਂ ਮੇਰਾ ਖਿਆਲ ਹੈ ਹਾਈ ਕਮਾਂਡ ਨੂੰ ਕੋਈ ਚੰਗਾ ਨਹੀਂ ਲੱਗਦਾ। ਜਿਹੜੇ ਜਿਹਦੇ ਟ੍ਰੈਡੀਸ਼ਨਲ ਨੇ, ਇਹ ਤਾਂ ਬਾਰਾਂ ਚ ਜੁਆਇਨ ਕੀਤੇ ਨੇ ਕਾਂਗਰਸ।
ਕੀ ਲੱਗਦਾ ਕਿ ਇਹਦਾ ਨੁਕਸਾਨ ਹੁਣ ਝੱਲਣਾ ਪੈ ਸਕਦਾ ਲੋਕ ਸਭਾ ਚੋਣਾਂ 'ਚ ਜੀ?
ਨਹੀਂ, ਮੈਂ ਜਿਹੜੀ ਗੱਲ ਕਰਦਾ, ਤੁਸੀਂ ਚੰਨੀ ਨੂੰ ਦੇਣਾ ਸੀ ਕਿਤੇ ਹੋਰ ਦੇ ਦਿੰਦੇ। ਜੇ ਇੰਨਾ ਹੀ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਇਹ ਇਹ ਐਸੀਆਂ ਚ ਤੁਸੀਂ ਉਹਨਾਂ ਨੂੰ ਐਸ ਸੀ ਐਮ ਪ੍ਰੋਜੈਕਟ ਕੀਤਾ, ਦੋਨਾਂ ਸੀਟਾਂ 'ਚੋਂ ਹਾਰੇ, ਕਿਉਂ ਹਾਰੇ ਬਈ? ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਹੈ। ਕੋਈ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ, ਬਾਕੀਆਂ ਨੂੰ ਡੀ 'ਚ ਬਣਨ ਹੀ ਨਹੀਂ ਦਿੰਦੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ ਉਹ ਖਤਮ ਕੀਤੀ ਹੈ। ਪੰਜਾਬ 'ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ।
ਪੰਜਾਬ 'ਚ ਓ ਬੀ ਸੀ ਲੀਡਰਸ਼ਿਪ ਵੀ ਖਤਮ ਹੈ, ਪੰਜਾਬ 'ਚ ਐਸ ਸੀ ਲੀਡਰਸ਼ਿਪ ਵੀ ਖਤਮ ਹੈ। ਇਹ ਇਹ ਮੈਂ ਤਾਂ ਕਹਿਣਾ, ਇਹ ਬੈਲੈਂਸ ਬਣਾਉਣਾ ਚਾਹੀਦਾ ਸੀ ਹਾਈ ਕਮਾਂਡ ਨੂੰ ਕਿ ਸਾਰੇ ਫਿਰਕਿਆਂ ਨੂੰ ਬਰਾਬਰ ਰੱਖਦੇ। S C B C majority ਹੈ, ਹਿੰਦੂ ਦੀ ਵੀ ਮੈਜੋਰਟੀ ਹੈ। ਹੈ ਜੀ, ਦੱਸੋ ਕਿਹੜੀ ਹਿੰਦੂ ਸੀਟ ਕੀ ਇੱਕ ਆ ਸੰਗਰੂਰ ਤੋਂ ਲਿਆ ਕੇ ਵਿਜੇਂਦਰ ਸਿੰਗਲਾ ਦੇ ਦਿੱਤੇ ਹੈ ਜੀ। ਪਟਿਆਲੇ ਤੋਂ ਡਾਕਟਰ ਸਾਹਿਬ ਬਾਹਰੋਂ ਲਿਆਂਦੇ ਗਏ ਨੇ, ਦੂਸਰੀਆਂ ਪਾਰਟੀਆਂ ਚੋਂ ਆਏ ਨੇ। ਹਿੰਦੂ ਲੀਡਰਸ਼ਿਪ ਕਿੱਥੇ ਆ ਵੀ ਪੰਜਾਬ 'ਚ? ਐਸੀਆਂ ਦੀ ਤਾਂ ਹੈ ਵੀ ਰਿਜ਼ਰਵ ਨੇ ਸੀਟਾਂ, ਕਿਸੇ ਹੋਰ ਨੂੰ ਨਹੀਂ। ਉਹਦੇ 'ਚ ਵੀ ਜਿਹੜੇ ਜੀ ਹੁਸ਼ਿਆਰਪੁਰ ਤੋਂ ਦਿੱਤਾ ਜਿਹਨੂੰ, ਉਹ ਚੌਦਾਂ 'ਚ ਆਪ ਵੱਲੋਂ ਇਲੈਕਸ਼ਨ ਲੜੀ ਤੀ ਬੀਬੀ, ਹਾਂਜੀ। ਔਰ ਉਹਦੇ ਬਾਅਦ ਸੋਲਾਂ 'ਚ ਉਹ ਉਹ ਪਾਰਟੀ 'ਚ ਡਿਫਰੈਂਸ ਹੋਏ, ਉਹਨੂੰ ਕੱਢਿਆ ਗਿਆ ਪਾਰਟੀ 'ਚੋਂ, ਕਾਂਗਰਸ ਜੁਆਇਨ ਕਰਤੀ। ਕਾਂਗਰਸ ਤੋਂ ਉਹ ਐਕਟਿਵ ਨਹੀਂ ਸੀਗੀ, ਘਰ ਬੈਠੀ ਸੀ ਉਹ। ਗਰੋਵਰ ਹੈ ਉਹਦਾ ਨਾਂ, ਕੁੜੀ ਦਾ ਨਾਂ ਉਹ। ਅੱਛਾ, ਉਹ ਘਰੇਲੂ ਹਾਊਸ ਵਾਈਫ ਹੈ, ਪਾਰਟੀ 'ਚ ਐਕਟਿਵ ਕੋਈ ਨਹੀਂ, ਉਹਨੂੰ ਟਿਕਟ ਦਿੱਤੀ। ਜਿਹੜੀ ਫਰੀਦਕੋਟ ਹੈ, ਇਹ ਇਹ ਅਕਾਲੀ ਦਲ ਤੋਂ ਆਈ ਹੋਈ ਹੈ ਬੀਬੀ। ਇਹ ਚੌਦਾਂ ਇਹ ਸਤਾਰਾਂ ਦੇ ਵਿੱਚ ਜਗਰਾਉਂ ਤੋਂ ਚੋਣ ਲੜੀ ਤੀ ਅਕਾਲੀ ਦਲ ਤੋਂ, ਅਕਾਲੀ ਦਲ ਦੇ ਟਿਕਟ ਤੇ। ਇਹ ਹਾਰ ਗਈ ਸੀ, ਹਾਰ ਕੇ ਫਿਰ ਅਮਰੀਕਾ ਚਲੀ ਗਈ। ਇਹਦੇ ਤੇ ਇੰਨੇ ਕਿਰਪਾਲੂ ਨੇ ਇਹ ਜਾਣੀ ਬਾਈ ਦੇ ਵਿੱਚ ਇਹਦਾ ਘਰ ਵਾਲਾ ਸਰਦਾਰ ਭੁਪਿੰਦਰ ਸਿੰਘ ਸਾਹੋ, ਉਹਨੂੰ ਨਿਹਾਲ ਸਿੰਘ ਵਾਲਾ ਤੋਂ ਟਿਕਟ ਦਿੱਤਾ, ਜਿਹੜਾ ਕਿ ਪੁਲਿਸ ਦੇ ਵਿੱਚੋਂ ਡਿਸਮਿਸ ਕੀਤਾ ਹੋਇਆ ਸੀ ਕਰਪਸ਼ਨ ਦੇ ਕੇਸ 'ਚ। ਉਹ ਬੰਦਾ, ਕਿਉਂਕਿ ਉਹ ਇਹ ਜਿਹੜੀ ਇਹ ਇਹ ਸਾਹੋ ਕੇ ਹੈ, ਕਿਸੇ ਸਾਡੇ ਪਾਰਟੀ ਦੇ ਲੀਡਰ ਦੇ ਬਹੁਤੇ ਨੇੜੇ ਤਾਂ ਹੈ ਦੇ ਸੰਬੰਧ ਵੀ ਹੈ, ਉਹਦਾ ਬੈਨੀਫਿਟ ਵੀ ਦਿੱਤਾ। ਘਰ ਵਾਲੇ ਨੂੰ ਟਿਕਟ ਦੇ ਦਿੱਤਾ, ਹੁਣ ਇਹਨਾਂ ਨੂੰ ਦੇ ਦਿੱਤਾ। ਰਹਿੰਦੀ ਉੱਥੇ ਆ ਯੂ ਐਸ ਏ 'ਚ। ਜਦੋਂ ਇਹੋ ਜਿਹੇ ਹਾਲਾਤ ਹੋ ਜਾਣ, ਉੱਥੇ ਗੁਰਦਰਸ਼ਨ ਕੌਰ ਬੀਬੀ ਸੀ ਇੱਕ, ਜਿਹੜੀ ਪਿਛਲੇ ਪੱਚੀ ਸਾਲ ਤੋਂ ਕਾਂਗਰਸ ਦਾ ਕੰਮ ਕਰਦੀ। ਉਹਦਾ ਮੁੰਡਾ ਡਿੰਪਲ ਹੈ, ਯੂਥ ਕਾਂਗਰਸ ਦਾ ਵੀ ਪ੍ਰਧਾਨ ਰਿਹਾ। ਸਾਰੀ ਉਮਰ ਉਹ ਮਿਹਨਤ ਕਰਦੇ ਰਹਿ ਗਏ ਹੈ ਜੀ। ਜਦੋਂ ਮੌਕਾ ਆਇਆ ਤਾਂ ਇਹ ਇਹ ਬਾਹਰੋਂ ਜਿਹੜੇ ਕਹਿੰਦੇ ਨੇ ਮੌਸਮੀ ਪੰਛੀ ਆ ਗਏ। ਮੌਸਮੀ ਨੇ ਜਿਹੜੇ ਦਲ ਬਦਲੂ ਹੁੰਦੇ ਨੇ, ਮੌਸਮੀ ਹੈ, ਅੱਜ ਕਿਤੇ, ਕੱਲ੍ਹ ਕਿਤੇ, ਪਰਸੋਂ ਕਿਤੇ।
ਦੂਲੋ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਵੀ ਤੇ ਨਵਜੋਤ ਸਿੰਘ ਸਿੱਧੂ ਕਹਿ ਲਓ ਕਿ ਪਾਰਟੀ ਦੇ ਵੱਡੇ ਚਿਹਰੇ ਨੇ, ਲੋਕ ਸਭਾ ਚੋਣਾਂ 'ਚ ਪ੍ਰਚਾਰ ਨਹੀਂ ਕਰ ਰਹੇ, ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਆਪਣਾ ਰੋਸ ਜ਼ਾਹਿਰ ਕਰੋਗੇ ਜਾਂ ਫਿਰ ਪਾਰਟੀ ਲਈ ਕੋਈ ਕਿਤੇ ਪ੍ਰਚਾਰ?
ਨਹੀਂ, ਅਜੇ ਬਹੁਤ ਟਾਈਮ ਪਿਆ। ਦੇਖੋ, ਇਹ ਰਿਵਿਊ ਕਰ ਕਰਨ ਸੀ, ਟਿਕਟਾਂ ਰਿਵਿਊ ਕਰਨ। ਕਿਆ ਉਹਨਾਂ ਨੂੰ ਪਤਾ ਨਹੀਂ ਰਿਪੋਰਟਾਂ ਵੀ ਇਹ ਸੀਟਾਂ ਹਾਰ ਰਹੀਆਂ ਸਾਡੀਆਂ? ਰਿਵਿਊ ਕਿਉਂ ਨਹੀਂ ਕਰਦੇ? ਕਿਸੇ ਟ੍ਰੈਡੀਸ਼ਨਲ ਕਾਂਗਰਸਮੈਨ ਨੂੰ ਦੇਣ ਜਿਹੜਾ ਜਿੱਤ ਸਕਦਾ। ਦਲ ਬਦਲੂਆਂ ਨੂੰ ਸਾਡੇ ਸਿਰਾਂ ਤੇ ਬਾਉਣਾ ਹੈ।
ਤੇ ਆਖਰੀ ਸਵਾਲ ਹੈ ਜਿਹੜਾ ਲੋਕ ਚਰਚਾਵਾਂ ਵੀ ਫੈਲਾ ਰਹੇ ਨੇ ਕਿ ਜੀ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਨਾਲ ਦੇ ਦੂਲੋ ਸਾਹਿਬ ਜਾਂ ਕੋਈ ਹੋਰ ਸਾਥੀ ਭਾਜਪਾ ਦੇ ਸੰਪਰਕ 'ਚ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਜਿਹੋ ਜਿਹੀ ਬੰਦੇ ਦੀ ਸੋਚ ਹੈ ਉਹੋ ਜਿਹੀ ਗੱਲ ਕਰ ਲੈਂਦਾ ਅਗਲਾ, ਕਿਉਂਕਿ ਮੌਸਮ ਹੈ। ਕਿਸੇ ਟਾਈਮ ਹਰਿਆਣਾ ਬਦਨਾਮ ਹੁੰਦਾ ਸੀ, ਆਇਆ ਰਾਮ ਗਿਆ ਰਾਮ ਚ, ਅੱਜ ਬਦਨਾਮ ਪੰਜਾਬ ਬਦਨਾਮ ਹੋ ਗਿਆ। ਸਾਡੀ ਪਾਰਟੀ ਨਹੀਂ, ਸਾਡੀ ਪਾਰਟੀ ਨੂੰ ਵੀ ਨਹੀਂ ਵਿਸ਼ਵਾਸ ਰਿਹਾ ਟ੍ਰੈਡੀਸ਼ਨਲ ਵੋਟ ਲੀਡਰਸ਼ਿਪ ਤੇ, ਟ੍ਰੈਡੀਸ਼ਨਲ ਵਰਕਰ ਤੇ। ਵਰਕਰ ਨਹੀਂ ਪਾਰਟੀਆਂ ਨੂੰ ਲੱਭਣੇ, ਬੀਜੇਪੀ ਵਾਲੇ ਵੀ ਲੱਭਦੇ ਫਿਰਦੇ ਨੇ, ਹੈਂ ਉਹ ਵੀ ਉਹ ਵੀ ਦੇਖ ਰਹੇ ਨੇ ਆਪ ਵਾਲਿਆਂ ਨੂੰ ਵੀ। ਕਿਸੇ ਕਿਸੇ ਪਾਰਟੀ ਦਾ ਹਾਲ ਤਾਂ ਦੱਸੋ। ਆਪ ਵਾਲਿਆਂ ਨੇ ਵੀ ਮੰਤਰੀ, ਉਹਨਾਂ ਕੋਲ ਕੈਂਡੀਡੇਟ ਹੀ ਨਹੀਂ ਹੈ, ਉਹ ਤਾਂ ਇੱਕ ਉਹਨਾਂ ਦਾ ਦਾਅ ਭਰ ਗਿਆ ਕੋਈ ਸਮਾਂ ਸੀ। ਜੇ ਸਾਡੇ ਵਾਲਿਆਂ ਨੇ ਚੰਗੇ ਕੰਮ ਕੀਤੇ ਹੁੰਦੇ ਤਾਂ ਆਪ ਵਾਲੇ ਕਾਹਨੂੰ ਆਉਂਦੇ? ਬੀਜੇਪੀ ਪਾਰਟੀਆਂ ਦਾ ਸਾਰਿਆਂ ਦਾ ਬੁਰਾ ਹਾਲ ਹੈ, ਇਹਨਾਂ ਨੂੰ ਭਰੋਸਾ ਹੀ ਨਹੀਂ ਆਪਣੇ ਆਪ ਤੇ। ਜਿਹੜੇ ਪੈਸੇ ਨੇ ਜ਼ਮਾਨੇ 'ਚ ਨਾ ਆਪ ਵਾਲੀ ਟੋਪੀ ਲਈ ਫਿਰਦੇ ਤੇ, ਅੱਜ ਜਿਹੜੇ ਹੋਰ ਨੇ ਮੌਕਾ ਪ੍ਰਸਤ ਨੇ ਉਹ ਮੂਹਰੇ ਨੇ, ਜਿਹੜੇ ਟੋਪੀਆਂ ਲਈ ਫਿਰਦੇ ਤੇ ਉਹ ਪਿੱਛੇ ਫਿਰਦੇ। ਇਹੀ ਹਾਲ ਸਾਡੀ ਬੀਜੇਪੀ 'ਚ ਹੈ। ਬੀਜੇਪੀ ਦੇ ਕਿਸੇ ਲੀਡਰ ਨੂੰ ਮੈਨੂੰ ਦੱਸੋ, ਸਾਰੀਆਂ ਸੀਟਾਂ ਤਾਂ ਜਿਹੜੀਆਂ ਬੀਜੇਪੀ ਵੀ ਦੇ ਰਹੀ ਹੈ ਉਹ ਵੀ ਦਲ ਬਦਲੂਆਂ ਨੂੰ ਦੇ ਰਹੀ ਹੈ, ਜਾਂ ਤਾਂ ਰੇਸ ਲੱਗੀ ਹੋਈ ਹੈ ਆਪ ਵਾਲੀ ਬੀਜੇਪੀ, ਸਾਡੇ ਵਾਲੇ ਵੀ ਉਹੀ ਕੰਮ ਕਰਨ ਲੱਗ ਗਏ। ਇਸ ਲਈ ਪਰਮਾਤਮਾ ਜੇ ਕਾਂਗਰਸ ਨੂੰ ਬਚਾਉਣਾ ਹੈ, ਕਾਂਗਰਸ ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ 'ਚ ਹੈਗੀ, ਲੋਕ ਪਿਆਰ ਕਰਦੇ ਨੇ ਕਾਂਗਰਸ ਨੂੰ, ਐਸੀ ਗੱਲ ਨਹੀਂ ਹੈ, ਅੱਜ ਵੀ ਬੈਠੇ ਨੇ। ਜੇ ਲੀਡਰਸ਼ਿਪ ਦਿੱਲੀ ਵਾਲੀ ਸਿੰਸੀਅਰ ਹੈ ਔਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਕਸੂਰ ਮੈਂ ਇਹਨਾਂ ਨੂੰ ਕਹੂੰਗਾ, ਇਹਨਾਂ ਨੂੰ ਪੰਜਾਬ ਦਾ ਪੱਖ ਜਿਹੜਾ, ਪੰਜਾਬ ਦੀ ਅਸਲੀਅਤ, ਜਾਂ ਤਾਂ ਇਹ ਸਰੈਂਡਰ ਕਰ ਗਏ ਦਿੱਲੀ ਵਾਲਿਆਂ ਕੋਲ, ਕਿਉਂਕਿ ਸਾਰੇ ਡਿਸੀਜਨ ਤਾਂ ਦਿੱਲੀ ਹੀ ਹੁੰਦੇ ਨੇ। ਇਹਨਾਂ ਨੂੰ ਵਕਾਲਤ ਕਰਨੀ ਚਾਹੀਦੀ ਸੀ ਟ੍ਰੈਡੀਸ਼ਨਲ ਕਾਂਗਰਸਮੈਨ ਦੀ, ਉਹਨਾਂ ਦੇ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਇਹਨਾਂ ਨੂੰ ਵੀ ਨਹੀਂ ਚਾਹੀਦਾ ਕਿ ਅਸੀਂ ਉਹ ਡੀਚ ਰਹੀਏ। ਜਿੰਨਾ ਤੱਕ ਕਲੈਕਟਿਵ ਲੀਡਰਸ਼ਿਪ ਇਕੱਠੀ ਹੋ ਕੇ ਲੜੂਗੀ ਨਹੀਂ, ਜੇ ਇਸੇ ਤਰ੍ਹਾਂ ਡੀ ਚੋਂ ਬਾਹਰ ਕੱਢਦੇ ਗਏ ਲੀਡਰਾਂ ਨੂੰ ਤਾਂ ਕਾਂਗਰਸ ਦਾ ਬਹਾਰ ਬੁਰਾ ਹਾਲ ਹੋਇਆ ਹੋਇਆ, ਪੰਜਾਬ 'ਚ ਨਹੀਂ ਸਾਰੇ ਮੁਲਕ 'ਚ ਹੋਇਆ ਹੋਇਆ। ਇਸ ਲਈ ਜੇ ਕਾਂਗਰਸ ਬਚਾਉਣੀ ਹੈ, ਪੰਜਾਬ 'ਚ ਲੋਕ ਚਾਹੁੰਦੇ ਨੇ ਔਰ ਗੱਲਾਂ ਕਰਦੇ ਨੇ ਵੀ ਡੇਢ ਟਿਕਟਾਂ ਦੀ ਵੰਡ ਗਲਤ ਹੋਈ ਹੈ, ਸਾਨੂੰ ਬਹੁਤ ਲੋਕਾਂ ਨੇ ਕਿਹਾ, ਹੈ ਜੀ। ਤੇ ਇਹ ਜਿਹੜੇ ਉੜਨ ਉੜਤੇ ਪੰਛੀ ਹੈਗਾ ਨਾ, ਜਿਹੜੇ ਤਿੰਨ ਤਿੰਨ ਬਦਲਦੀਆਂ ਪਾਰਟੀਆਂ, ਇਹ ਉਹਨਾਂ ਤੇ ਭਰੋਸਾ ਕਿਉਂ ਕਰਦੇ ਹੋ? ਇਹੀ ਹੈ ਵੀ ਉਹ ਖਰਚਾ ਕਰਨ ਦੇ ਕਾਬਲ ਨੇ। ਜਿਹੜਾ ਵਰਕਰ ਹੈ, ਵਰਕਰ ਜਿਹੜਾ ਟ੍ਰੈਡੀਸ਼ਨਲ ਵਰਕਰ ਹੈ, ਉਹ ਠੀਕ ਹੈ, ਪੈਸੇ ਨਹੀਂ ਖਰਚ ਸਕਦਾ ਇਲੈਕਸ਼ਨ ਦੇ, ਪਰ ਲੋਕਾਂ ਦਾ ਜਜ਼ਬਾ ਤਾਂ ਉਹਨਾਂ ਦੇ ਨਾਲ ਹੈ। ਕਈ ਵਾਰੀ ਇਹੋ ਜਿਹੀ ਗੱਲ ਹੁੰਦੀ ਹੈ, ਲੋਕ ਲੜਾਉਂਦੇ ਹੁੰਦੇ ਨੇ। ਅਸੀਂ ਲੜਦੇ ਰਹੇ ਹੈ, ਸਾਨੂੰ ਲੋਕ ਲੜਾਉਂਦੇ ਰਹੇ ਹੈ। ਅੱਗੇ ਪੈਸਿਆ ਕੰਸੀਡਰੇਸ਼ਨ ਨਹੀਂ ਸੀ ਹੁੰਦੀ ਇਲੈਕਸ਼ਨ ਲੜਨ 'ਚ, ਅੱਗੇ ਨਹੀਂ ਸੀ, ਅੱਗੇ ਸੀਨੀਅਰਟੀ ਦੇਖੀ ਜਾਂਦੀ ਵੀ ਕਾਂਗਰਸ 'ਚ ਕਿੰਨੇ ਸਾਲ ਕੰਮ ਕੀਤਾ, ਲੋਕ ਚਾਹੁੰਦੇ ਨੇ। ਹੁਣ ਆ ਜਿਹੜਾ ਸਰਵੇ ਦੀ ਇਹ ਵੀ ਪਿਕ ਐਂਡ ਚੂਜ਼ ਹੈ, ਕਿਸੇ ਨੂੰ ਵੱਢਣਾ ਹੁਣ ਤਾਂ ਕਹਿੰਦੇ ਤੇਰੇ ਖਿਲਾਫ ਸਰਵੇ ਹੈ, ਹੈ ਜੀ, ਤੈਨੂੰ ਹਲਕਾ ਇੰਚਾਰਜ ਨਹੀਂ ਕਹਿੰਦੇ। ਅੱਧੇ ਹਲਕਾ ਇੰਚਾਰਜਾਂ 'ਚ ਤਾਂ ਰੌਲਾ ਪਿਆ ਹੋਇਆ ਵੀ ਸਾਨੂੰ ਤਾਂ ਪੁੱਛੀਏ, ਹੈ ਜੀ। ਇਸ ਕਰਕੇ ਲੀਡਰਾਂ ਦੀ ਆਪਣੀ ਲਾਈਕਿੰਗ ਹੈ, ਜਿਹੜਾ ਵੱਧ ਚਮਚਾਗਿਰੀ ਕਰਦਾ, ਇਹ ਤਾਂ ਬਾਕੀ ਤਾਂ ਫਤਵਾ ਤਾਂ ਹੁਣ ਲੋਕ ਦੇਣਗੇ। ਇਸ ਕਰਕੇ ਮੇਰੀ ਅਪੀਲ ਹੈ ਹਾਈ ਕਮਾਂਡ ਨੂੰ, ਕਾਂਗਰਸ ਵੱਲੋਂ, ਵਰਕਰਾਂ ਦੀ, ਮੇਰੀ ਆਵਾਜ਼ ਵਰਕਰਾਂ ਦੀ ਹੈ, ਕਿਉਂਕਿ ਮੈਨੂੰ ਵੀ ਸੱਠ ਸਾਲ ਹੋ ਗਏ ਕਾਂਗਰਸ 'ਚ, ਪੰਦਰਾਂ ਸਾਲ ਦੀ ਉਮਰ 'ਚ ਕਾਂਗਰਸ 'ਚ ਕੰਮ ਕਰਦਾ। ਮੈਂ ਉਹਨਾਂ ਦੀਆਂ ਭਾਵਨਾਵਾਂ ਪਹੁੰਚਾਈਆਂ, ਸੋਨੀਆ ਗਾਂਧੀ ਕੋ, ਖੜਗੇ ਜੀ ਕੋ, ਰਾਹੁਲ ਜੀ ਕੋ, ਹੈ ਜੀ, ਵੈਨੂ ਗੋਪਾਲ ਪੰਜਾਬ ਦਾ ਇੰਚਾਰਜ, ਉਹਨੂੰ ਮਿਲ ਕੇ ਵੀ ਦੱਸਿਆ। ਜੇ ਫੇਰ ਵੀ ਉਹਨਾਂ ਨੂੰ ਇਹ ਇਹ ਮੈਂ ਤਾਂ ਇੱਕ ਗੱਲ ਕਹੀ ਹੈ, ਜੇ ਸਿੰਸੀਅਰ ਹੋ ਪੰਜਾਬ 'ਚ ਕਾਂਗਰਸ ਬਚਾਉਣੀ ਹੈ ਤਾਂ ਤੁਹਾਨੂੰ ਇਹ ਆਪਰੇਸ਼ਨ ਕਰਨਾ ਪਊਗਾ।